ਚੋਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। gadshankar Nangal ਚੌਂਕ ਦੇ ਨਜ਼ਦੀਕ ਸਮਾਨ ਸਮੇਤ ਲੱਖਾਂ ਰੁਪਏ ਦਾ ਕੈਸ਼ ਚੋਰੀ ਹੋਣ ਦਾ ਮਾਮਲਾ ਆਇਆ ਸਾਹਮਣੇ। ਪੁਲਿਸ ਤੋਂ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਕੀਤੀ ਮੰਗ। gadshankar Nangal ਚੌਂਕ ਦੇ ਨਜ਼ਦੀਕ ਗੱਭਰੂ ਮੋਬਾਈਲ ਦੀ ਦੁਕਾਨ ਤੇ ਸਵੇਰੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਿਕ ਦਲਵਿੰਦਰਪਾਲ ਸਿੰਘ ਰਿਪੀਟ ਦਲਵਿੰਦਰ ਸਿੰਘ gadshankar ਨੇ ਦੱਸਿਆ ਕਿ ਉਸ ਨੂੰ ਸਵੇਰੇ ਫੋਨ ਆਇਆ ਕਿ ਚੋਰਾਂ ਵੱਲੋਂ ਪਿਛਲੇ ਪਾਸਿਓਂ ਦੁਕਾਨ ਅੰਦਰ ਦਾਖਲ ਹੋ ਕੇ ਚੋਰੀ ਕਰਕੇ ਭੱਜ ਰਹੇ ਸਨ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਦੁਕਾਨ ਦੀਆਂ ਸੈਲਫਾਂ ਤੇ ਪਿਆ ਮੋਬਾਈਲ ਦਾ ਸਮਾਨ ਅਤੇ ਗੱਲੇ ਵਿੱਚੋਂ ਤਿੰਨ ਲੱਖ ਰੁਪਏ ਦਾ ਕੈਸ਼ ਗਾਇਬ ਸੀ। ਥਾਣਾ gadshankar ਤੋਂ ਏਐਸਆਈ ਮਹਿੰਦਰ ਸਿੰਘ ਪਾਲ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ।
ਇਹ ਮੈਨੂੰ ਪੌਣੇ ਛੇ ਵਜੇ ਫੋਨ ਆਇਆ ਬਈ ਇੱਦਾਂ ਦਾ ਕਰਕੇ ਵੀ ਚੋਰੀ ਹੋ ਗਈ ਹੋਈ ਹੈ, ਤੁਹਾਡੇ ਮੂਵੇਂ ਬੰਦੇ ਚੋਰੀ ਕਰਕੇ ਨੱਠਦੇ ਪਏ ਆ। ਮੈਂ ਉਸੇ ਵੇਲੇ ਜਦੋਂ ਆ ਕੇ ਦੇਖਿਆ ਤਾਂ ਵੀ ਮੇਰੀ ਸੈਲਫਾਂ ਤੋਂ ਸਮਾਨ ਗਾਇਬ ਸੀ। ਮਤਲਬ ਸਮਾਨ ਤਾਂ ਮੇਰਾ ਜ਼ਿਆਦਾ ਹੀ ਗਾਇਬ ਹੋਇਆ, ਬੋਰੇ ਭਰੇ ਹੋਏ ਸਮਝ ਲਓ ਗਾਇਬ ਹੋਏ ਆ। ਮਿਲਿਆ ਹਜੇ ਮੈਨੂੰ ਹਜੇ ਕੁਛ ਨਹੀਂ ਹੈਗਾ। ਜਿਹੜਾ ਬਾਕੀ ਥੋੜ੍ਹਾ ਬਹੁਤਾ ਸਮਾਨ ਆ ਉਹ ਹੁਣ ਦੇਖਦੇ ਆ ਕਿੰਨਾ ਕੁ ਇਕੱਠਾ ਹੋਇਆ ਹੈਗਾ ਜਿਹੜਾ।
ਕੈਸ਼ ਕਿੰਨਾ ਕੁ ਲੈ ਗਿਆ ਤੁਹਾਡੇ ਕੋਲ?
ਕੈਸ਼ ਦੇਖੋ ਗੱਲੇ ਦੇ ਵਿੱਚ ਕੱਲ੍ਹ ਅਸੀਂ ਸਾਡੀ ਮਾਤਾ ਜੀ ਪੂਰੇ ਹੋਏ ਸੀਗੇ ਪਰਸੋਂ, ਤੇ ਕੱਲ੍ਹ ਫੁੱਲ ਪਾ ਕੇ ਆਏ ਸੀਗੇ ਤੇ ਗੱਲੇ 'ਚ ਕੈਸ਼ ਅਸੀਂ ਕੱਲ੍ਹ ਰੱਖ ਕੇ ਗਏ ਆ, ਨੀਅਰ ਅਬਾਊਟ ਕੋਈ ਢਾਈ ਤਿੰਨ ਲੱਖ ਰੁਪਏ ਵਿੱਚ ਹੈਗਾ ਸੀ ਗੱਲੇ ਦੇ ਵਿੱਚ ਪੈਸਾ ਪਿਆ। ਤੇ ਉਹ ਉੱਪਰ ਵਾਲੇ ਦੂਜੇ ਵਾਲੇ ਆਪਣੇ ਗੱਲਿਆਂ 'ਚੋਂ ਪੈਸਾ ਕੈਸ਼, ਗੱਲਿਆਂ 'ਚੋਂ ਵੀ ਕੈਸ਼ ਗਾਇਬ ਆ ਜੀ, ਉਹ ਵੀ ਲੈ ਗਏ ਹੋਏ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦੇਖੋ ਚਾਰ ਵਜੇ ਚੋਰੀ ਹੋ ਰਹੀ ਆ, ਪੌੜੀ ਲੱਗ ਰਹੀ ਆ, ਨਾਲ ਦੇ ਪਾਸਿਓਂ ਸੰਨ ਲੱਗਦਾ ਪਿਆ, ਕੋਠੇ ਟੱਪ ਕੇ ਬੰਦੇ ਆਉਂਦੇ ਪਏ ਆ। ਚੌਂਕੀਦਾਰ ਸਾਹਮਣੇ ਬੈਠਦਾ ਜੀ ਤੇ ਕਿ ਚੌਂਕੀਦਾਰ ਨੂੰ ਵੀ ਨਹੀਂ ਆਵਾਜ਼ ਆਈ, ਚੌਂਕੀਦਾਰ ਸਾਹਮਣੇ ਬੈਠਦਾ। ਔਰ ਮੈਂ ਤਕਰੀਬਨ ਰਾਤ ਨੂੰ ਵੀ ਗਿਆਰਾਂ ਬਾਰਾਂ ਵਜੇ ਗੇੜਾ ਵੀ ਕੱਢ ਕੇ ਜਾਂਦਾ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਹੈ ਨਾ। ਪਰ ਜੇ ਆਪਾਂ ਦੇਖਿਆ ਜਾਵੇ ਜਿਹੜੀ ਪੌੜੀ ਆ ਜਿੱਥੇ ਚੌਂਕੀਦਾਰ ਬੈਠਦਾ ਉੱਥੋਂ ਸਾਹਮਣੇ ਪੌੜੀ ਦਿਖਦੀ ਆ ਜੀ, ਉਹ ਪਰਲੇ ਪਾਸੋਂ ਜਿਹੜੀ ਚੋਰੀ ਹੋਈ ਤਾਂ ਉੱਧਰੋਂ ਹੋਈ ਆ ਇਹ।
ਅੱਜ ਸਾਨੂੰ ਇੱਥੇ ਪਤਾ ਲੱਗਿਆ ਸੀਗਾ ਕਿ ਇਹਨਾਂ ਦੀ ਮੋਬਾਈਲ ਦੀ ਦੁਕਾਨ ਤੇ ਅ, ਜਿਹੜੀ ਹੈਗੀ ਆ ਕੋਈ ਚੋਰੀ ਹੋ ਗਈ ਹੈ, ਜਿਹਦੇ ਸੰਬੰਧ ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਪਹੁੰਚੇ ਸਾਰੀ ਤਹਿਕੀਕਾਤ ਕੀ- ਕੀਤੀ ਹੈ। ਉਹਦੇ ਵਿੱਚ ਜੋ ਵੀ ਹੈਗਾ ਫਿੰਗਰਪ੍ਰਿੰਟ ਬੁਲਾ ਕੇ ਕਾਰਵਾਈ ਕੀਤੀ ਜਾ ਰਹੀ ਹੈ। ਫਿੰਗਰਪ੍ਰਿੰਟ ਉਠਾ ਕੇ ਉਹਦੀ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਬਿਆਨਾਂ ਦੇ ਆਧਾਰ 'ਤੇ ਕੀਤੀ ਜਾਊਗੀ।
gadshankar ਤੋਂ ਬਿੱਟੂ ਚੌਹਾਨ ਦੀ ਰਿਪੋਰਟ।